ਇਸ ਵਕਤ ਦੀ ਬੇਹੱਦ ਮੰਦਭਾਗੀ ਖਬਰ ਚੀਨ ਦੇ ਤਿੱਬਤ ਪ੍ਰਾਂਤ ਵਿੱਚੋਂ ਆ ਰਹੀ ਹੈ, ਜਿੱਥੇ ਕਿ ਅੱਜ ਤੜਕਸਾਰ ਭੁਚਾਲ ਦੇ ਝਟਕਿਆਂ ਦੇ ਨਾਲ ਬੱਤੀ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਅਠੱਤੀ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਹਨ। ਚੀਨ ਦੀ ਸਰਕਾਰੀ ਮੀਡੀਆ C C T V ਦੇ ਮੁਤਾਬਿਕ ਇਸ ਭੁਚਾਲ ਦਾ ਕੇਂਦਰ ਤਿੱਬਤ ਦੇ ਸ਼ਿਜੋਂਗ ਦੇ ਵਿੱਚ ਜ਼ਮੀਨ ਤੋਂ ਦਸ ਕਿਲੋਮੀਟਰ ਥੱਲੇ ਸੀ। ਭਾਰਤ ਦੇ ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਮੁਤਾਬਿਕ ਰਿਐਕਟਰ ਸਕੇਲ ਤੇ ਇਸ ਦੀ ਸਪੀਡ ਸੱਤ ਪੁਆਇੰਟ ਇੱਕ ਮਾਪੀ ਗਈ ਹੈ। ਇਸ ਭੁਚਾਲ ਦਾ ਅਸਰ ਨੇਪਾਲ, ਭੂਟਾਨ ਸਹਿਤ ਭਾਰਤ ਦੇ ਸਿੱਕਿਮ, ਉੱਤਰਾਖੰਡ ਦੇ ਵਿੱਚ ਵੀ ਦੇਖਿਆ ਗਿਆ ਹੈ। ਫਿਲਹਾਲ ਭਾਰਤ ਵਿੱਚ ਭੁਚਾਲ ਦੇ ਨਾਲ ਜਾਨ ਮਾਲ ਦੇ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਚੀਨ ਦੇ ਕਿਰਗਿਸਤਾਨ ਬਾਰਡਰ ਤੇ ਬਾਈ ਜਨਵਰੀ ਵੀਹ ਸੌ ਬਾਈ ਦੀ ਰਾਤ ਵੀ ਬਾਰਾਂ ਵਜੇ ਦੇ ਆਸ-ਪਾਸ ਸੱਤ ਪੁਆਇੰਟ ਦੋ ਤੀਵਰਤਾ ਦਾ ਭੁਚਾਲ ਆਇਆ ਸੀ। ਦੱਖਣ ਸ਼ਿਜੀਆਂਗ ਦੇ ਵਿੱਚ ਆਏ ਇਸ ਭੁਚਾਲ ਦਾ ਕੇਂਦਰ ਜ਼ਮੀਨ ਤੋਂ ਬਾਈ ਕਿਲੋਮੀਟਰ ਦੇ ਥੱਲੇ ਸੀ। ਇਸ ਭੁਚਾਲ ਦੇ ਵਿੱਚ ਕਈ ਇਮਾਰਤਾਂ ਢਹਿ ਢੇਰੀ ਹੋ ਗਈਆਂ ਸੀ ਅਤੇ ਕਈ ਲੋਕ ਜ਼ਖਮੀ ਹੋ ਗਏ ਸਨ। ਚਾਈਨਾ ਦੇ ਵਿੱਚ ਆਏ ਭੁਚਾਲ ਦੀ ਤੀਵਰਤਾ ਇੰਨੀ ਤੇਜ਼ ਸੀ ਕਿ ਸਰਦ ਰਾਤਾਂ ਦੇ ਵਿੱਚ ਘਰ ਵਿੱਚ ਸੋ ਰਹੇ ਲੋਕਾਂ ਦੀ ਨੀਂਦ ਟੁੱਟ ਗਈ। ਕੁਝ ਇਲਾਕਿਆਂ ਵਿੱਚ ਲੋਕ ਡਰ ਦੇ ਨਾਲ ਕੰਬਦੇ ਹੋਏ ਦਿਖਾਈ ਦਿੱਤੇ। ਹੁਣ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਭੁਚਾਲ ਦੇ ਚਲਦੇ ਚੀਨ ਦੇ ਤਿੱਬਤ ਰੀਜਨ ਦੇ ਵਿੱਚ ਨੌਂ ਲੋਕਾਂ ਦੀ ਮੌਤ ਹੋ ਗਈ ਹੈ। ਇੱਕ ਘੰਟੇ ਦੇ ਅੰਦਰ ਪੰਜ ਵਾਰ ਭੁਚਾਲ ਦੇ ਝਟਕੇ ਚਾਈਨਾ ਦੇ ਵਿੱਚ ਮਹਿਸੂਸ ਕੀਤੇ ਗਏ ਹਨ। ਚਾਈਨਾ ਤੋਂ ਬਾਅਦ ਭਾਰਤ ਦੀ ਗੱਲ ਕਰੀਏ ਤਾਂ ਅੱਜ ਭਾਰਤ ਵਿੱਚ ਵੀ ਸਾਢੇ ਛੇ ਵਜੇ ਦੀ ਸਵੇਰ ਦੇ ਦਰਮਿਆਨ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਹਨ। ਕੇਵਲ ਭਾਰਤ ਹੀ ਨਹੀਂ, ਨੇਪਾਲ, ਬੰਗਲਾਦੇਸ਼, ਚੀਨ ਵੀ ਇਸ ਦੀ ਚਪੇਟ ਵਿੱਚ ਆਏ ਹਨ। ਭੁਚਾਲ ਦੀ ਤੀਵਰਤਾ ਇੰਨੀ ਤੇਜ਼ ਸੀ ਕਿ ਸਰਦ ਰਾਤਾਂ ਦੇ ਵਿੱਚ ਘਰ ਤੋਂ ਸੋ ਰਹੇ ਲੋਕਾਂ ਦੀ ਨੀਂਦ ਖੁੱਲ੍ਹ ਗਈ। ਚਾਈਨਾ ਦੇ ਲਈ ਅੱਜ ਬਹੁਤ ਹੀ ਮੰਦਭਾਗੀ ਸਵੇਰ ਚੜ੍ਹੀ ਹੈ, ਜਿੱਥੇ ਕਿ ਬੱਤੀ ਲੋਕਾਂ ਦੀ ਮੌਤ ਚਲੀ ਗਈ ਹੈ ਭਿਆਨਕ ਭੁਚਾਲ ਦੀ ਵਜ੍ਹਾ ਨਾਲ ਅਤੇ ਕਈ ਇਮਾਰਤਾਂ ਢਹਿ ਢੇਰੀ ਹੋ ਗਈਆਂ ਨੇ। ਚਾਈਨਾ ਦੇ ਅੰਦਰ ਰੋਜ਼ਾਨਾ ਹੀ ਇਸ ਤਰੀਕੇ ਦੇ ਕੋਈ ਅਪ੍ਰਾਕ੍ਰਿਤਿਕ ਚੀਜ਼ਾਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਅਤੇ ਇਸ ਭੁਚਾਲ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਚਾਈਨਾ ਦੇ ਅੰਦਰ ਇੱਕ ਨਵੇਂ ਵਾਇਰਸ ਨੇ, ਜੋ ਕਿ ਇੱਕ ਨਵਾਂ ਵਾਇਰਸ ਸਾਹਮਣੇ ਆਇਆ ਹੈ, ਐਚ ਐਮ ਪੀ ਵੀ ਉਸ ਦਾ ਵੇਰੀਐਂਟ ਹੈ, ਉਸਨੇ ਕਾਫੀ ਤਬਾਹੀ ਮਚਾ ਰੱਖੀ ਹੈ। ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਇਸ ਵਾਇਰਸ ਦੇ ਕਾਰਨ ਅਤੇ ਹੁਣ ਭੁਚਾਲ ਦੇ ਝਟਕਿਆਂ ਨੇ ਚਾਈਨਾ ਦੀ ਧਰਤੀ ਹਿਲਾ ਕੇ ਰੱਖ ਦਿੱਤੀ ਹੈ ਅਤੇ ਬੱਤੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਭੁਚਾਲ ਦੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਪ੍ਰਤੀ ਸੱਚ ਕਹੂੰ ਪਰਿਵਾਰ ਭਾਵਭਿੰਨੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਹਨ, ਉਹਨਾਂ ਦੀ ਸਿਹਤਯਾਬੀ ਦੇ ਲਈ ਪ੍ਰਮਾਤਮਾ ਅੱਗੇ ਦੁਆ ਕਰਦਾ ਹੈ।